ਇਹ ਜਿਹੜੀ ਚੋਣ ਹੈ, ਇਹ ਦਲ ਬਦਲੂਆਂ ਦਾ ਇੱਕ ਸਿਸਟਮ ਬਣ ਗਿਆ। ਇਹਨਾਂ ਨੇ ਚੋਣ ਨੂੰ ਇੱਕ ਡਰਾਮਾ ਹੀ ਬਣਾ ਲਿਆ। ਹੁਣ ਜੇ ਵਪਾਰ ਕਰਨਾ ਤੇ ਵਪਾਰੀ ਤਾਂ ਭਾਈ ਉਹ ਕੰਮ ਕਰੂਗਾ ਜਿਹੜਾ ਉਹਨੂੰ ਫਿੱਟ ਆਉਂਦਾ। ਇਸ ਕਰਕੇ ਇਹ ਤੁਹਾਡੀਆਂ, ਮੈਂ ਵਪਾਰ ਹੁੰਦਾ ਤਾਂ ਵੇਖਿਆ ਵੀ ਵਪਾਰ ਝੋਨੇ ਦਾ ਵਪਾਰ ਹੈ, ਕਣਕ ਦਾ ਵਪਾਰ ਹੈ, ਸਬਜ਼ੀਆਂ ਦਾ ਵਪਾਰ ਹੈ। ਮੈਂ ਸਿਆਸਤ ਦਾ ਵਪਾਰ ਹੁਣ ਵੇਖਿਆ ਕਿ ਸਿਆਸਤ ਦਾ ਵਪਾਰ ਕਿਸ ਤਰੀਕੇ ਹੋ ਰਿਹਾ। ਇਹ ਲਗਾਤਾਰ ਦਸ ਪੰਦਰਾਂ ਸਾਲ ਤੋਂ ਵਪਾਰ ਚੱਲਿਆ ਹੋਇਆ। ਤੇ ਇਹ ਤੁਸੀਂ ਮੈਨੂੰ ਦੱਸੋ ਵੀ ਇਹਨਾਂ ਨੇ ਪੰਜਾਬ ਦਾ ਭਲਾ ਕੀਤਾ ਕਦੇ? ਤੇ ਅਸੀਂ ਸਭ ਤੋਂ ਪਹਿਲ ਕੀਤੀ ਆ ਕਿ ਅੰਮ੍ਰਿਤਪਾਲ ਉਹ ਗੱਠਜੋੜ ਵੱਲੋਂ, ਸਾਰੇ ਗੱਠਜੋੜ ਦਾ ਸਮਰਥਨ ਹੈ, ਉਹ ਉੱਥੋਂ ਲੜਨਗੇ। ਅਸੀਂ ਪਹਿਲ ਕੀਤੀ, ਅਸੀਂ ਕਿਹਾ ਸੀ ਜੇ ਧਰਨੇ ਅਸੀਂ ਲਾਈਏ, ਮੁਜ਼ਾਹਰੇ ਅਸੀਂ ਕਰੀਏ, ਸੜਕਾਂ ਦੇ ਜਾਮ ਅਸੀਂ ਕਰੀਏ, ਬੰਦੀ ਸਿੰਘਾਂ ਨੂੰ ਅਸੀਂ ਰੱਖੀਏ।
ਜੇ ਉਹ ਆਜ਼ਾਦ ਵੀ ਲੜਦੇ ਆ ਤੇ ਤਾਂ ਵੀ ਤੁਹਾਡੀ ਪਾਰਟੀ ਨੂੰ ਸਪੋਰਟ ਕਰੇਗੀ?
ਅਸੀਂ ਅੰਬ ਖਾਣੇ ਕਿ ਪੇੜ ਕਰਨੇ, ਜਿੱਤ ਕਰਨੀ ਆ, ਸਾਡਾ ਸਾਡਾ ਉਹਨਾਂ ਦੇ ਨਾਲ ਹੀ ਹੈ।
ਅੱਜ ਮਾਨ ਸਾਹਿਬ ਨੇ ਕਿਹਾ, ਮਾਨ ਸਾਹਿਬ ਨੇ ਆਪਣਾ ਕੈਂਡੀਡੇਟ ਵਾਪਸ ਲੈਣ ਦੀ ਗੱਲ ਕੀਤੀ ਹੈ ਅੰਮ੍ਰਿਤਪਾਲ ਜੀ ਦੇ ਖਿਲਾਫ, ਉਹ ਕਿੱਦਾਂ ਦੇਖ ਰਹੇ ਹੋ ਤੁਸੀਂ?
ਉਹ ਆਜ਼ਾਦ ਲੜਨ। ਦੇਰ ਆਏ ਦਰੁਸਤ ਆਏ, ਚੰਗਾ ਹੋ ਗਿਆ ਜੇ ਵਾਪਸ ਲੈ ਲਿਆ।
ਹੂੰ।
ਮੈਂ ਰਾਜ ਦੱਸਦਾ, ਬਾਦਲ ਨੇ ਰਾਜ ਕੀਤਾ, ਪੰਥ ਨੂੰ ਖਤਰਾ ਤੇ ਪੰਥ ਹੋਰ ਖਤਰੇ 'ਚ ਆ, ਸੰਵਿਧਾਨ ਦੀਆਂ ਧੱਜੀਆਂ ਉਡਾਤੀਆਂ। ਤੇ ਫਿਰ ਆਮ ਆਦਮੀ ਪਾਰਟੀ ਨੇ ਰਾਜ ਕੀਤਾ, ਮੈਂ ਆਮ ਆਦਮੀ ਹੈ, ਕੇਜਰੀਵਾਲ ਆਮ ਆਦਮੀ ਹੈ, ਕਰੋੜਾਪਤੀ ਹੈ, ਤੇ ਆਮ ਆਦਮੀ ਦਾ ਜਿਉਣਾ ਮੁਹਾਲ ਹੋ ਗਿਆ। ਇਸ ਕਰਕੇ ਇਹ ਨਾਰੇ ਤੇ ਲਾਰਿਆਂ ਦੇ ਨਾਲ ਰਾਜ ਕੀਤਾ, ਪੰਜਾਬ ਦੇ ਲੋਕਾਂ ਨੂੰ ਤੋਂ ਬਚ ਕੇ ਰਹਿਣਾ ਚਾਹੀਦਾ। ਸਾਡੇ ਗੱਠਜੋੜ ਦਾ ਨਾਂ ਹੈ ਸਮਾਜਿਕ ਪੰਜਾਬ ਸਮਾਜਿਕ ਗੱਠਜੋੜ, ਇਹਨੂੰ ਕਹਿੰਦੇ ਇੰਗਲਿਸ਼ 'ਚ P S A, Punjab Social Alliance. ਉਹਦੇ ਵਿੱਚ ਗਿਆਰਾਂ ਜਥੇਬੰਦੀਆਂ, ਗਿਆਰਾਂ ਜਥੇਬੰਦੀਆਂ 'ਚ ਇਹ ਲੁਧਿਆਣੇ ਦੀ ਜਿਹੜੀ ਸੀਟ ਹੈ ਇਹ ਗੱਠਜੋੜ ਦੇ ਹਿੱਸੇ 'ਚ ਆਈ ਹੈ।
ਕਿੰਨੀਆਂ ਕਿੰਨੀਆਂ ਪਾਰਟੀਆਂ ਹੈਗੀਆਂ? ਹੂੰ।
ਦਲ ਬਦਲੂਆਂ ਦਾ ਸਾਰਾ ਇੱਕ ਗਰੋਹ ਬਣ ਗਿਆ ਹੈ ਸਾਰਾ। ਤੇ ਲੋਕੀ ਕਹਿੰਦੇ ਵੀ ਜਿਹੜਾ ਦਲ ਬਦਲੂਆਂ ਦਾ ਗਰੋਹ ਹੈ, ਜਿਹੜੇ ਦਿੱਲੀ ਦੇ ਯਾਰ, ਕੇਜਰੀਵਾਲ ਵੀ ਦਿੱਲੀ ਦਾ ਯਾਰ ਹੈ, ਬਾਦਲ ਸਾਹਿਬ ਕੇ ਵੀ ਦਿੱਲੀ ਦੇ ਯਾਰ ਹੈ, ਤੇ ਫਿਰ ਕਾਂਗਰਸ ਵੀ ਦਿੱਲੀ ਦੇ ਯਾਰ ਹੈ। ਲੜਾਈ ਦਿੱਲੀ ਤੇ ਪੰਜਾਬ ਦੀ ਹੈ। ਇਸ ਕਰਕੇ ਉਹਨਾਂ ਨੂੰ ਸੇਧ ਆਉਂਦੀ ਹੈ ਦਿੱਲੀ ਦੇ ਹੁਕਮਰਾਨ ਤੋਂ, ਚੌੜੀ ਹਿੱਕ ਕਰਕੇ ਕਹਿੰਦੇ ਵੀ ਸਾਡੇ ਕੋਲ ਰਾਜ ਹੈ, ਹੈਂ। ਤੇ ਫਿਰ ਤੇ ਅਸੀਂ ਕਹਿੰਦੇ ਹਾਂ ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਹੈ ਤੇ ਪੰਜਾਬ ਦੇ ਲੋਕ ਆ, ਸੰਗਤ ਆ ਸਾਡੇ ਕੋਲੇ। ਹੁਣ ਭਾਵੇਂ ਉਮੀਦਵਾਰ ਚੋਰ ਚੁਣ ਲਓ, ਸਾਧ ਚੁਣ ਲਓ, ਮਾਨਸਰ ਤੋਂ ਪੰਜਾਬ ਦਾ ਵਾਸੀ ਸੁਣ ਲਓ, ਦਰਬਾਰ ਸਾਹਿਬ ਢਾਉਣ ਵਾਲਾ ਚੁਣ ਲਓ, ਢੋਣ ਵਾਲਾ ਚੁਣ ਲਓ, ਗਲਾਂ 'ਚ ਟਾਇਰ ਪਾਉਣ ਵਾਲਾ ਚੁਣ ਲਓ, ਪਾਉਣ ਵਾਲਾ ਚੁਣ ਲਓ, ਤੇ ਰਵਿਦਾਸ ਦਾ ਘਰ ਢਾਉਣ ਵਾਲਾ ਚੁਣ ਲਓ, ਬਾਬਰੀ ਮਸਜਿਦ ਢਾਉਣ ਵਾਲਾ ਚੁਣ ਲਓ, ਢਵਾਉਣ ਵਾਲਾ ਚੁਣ ਲਓ, ਤੇ ਗਿਰਜਾ ਘਰਾਂ ਤੇ ਹਮਲੇ ਕਰਨ ਵਾਲਾ ਚੁਣ ਲਓ, ਕਿਸਾਨਾਂ ਨੂੰ ਮਾਰਨ ਵਾਲਾ ਚੁਣ ਲਓ, ਪੰਜਾਬ ਦੇ ਪਾਣੀ ਖੋਹਣ ਵਾਲਾ ਚੁਣ ਲਓ, ਤੇ ਪੰਜਾਬ ਦੇ ਸੋਮੇ ਲੁੱਟਣ ਵਾਲਾ ਚੁਣ ਲਓ, ਜਿਹੜਾ ਮਰਜ਼ੀ ਚੁਣ ਲਓ। ਕਿਉਂਕਿ ਹੁਣ ਤੁਸੀਂ ਸਾਡੇ ਜੱਜ ਵੀ ਹੋ ਤੇ ਵਕੀਲ ਵੀ। ਜੱਜ ਇਸ ਕਰਕੇ ਹੋ ਫੈਸਲਾ ਤੁਸੀਂ ਕਰਨਾ, ਵਕੀਲ ਤੁਸੀਂ ਇਸ ਕਰਕੇ ਹੋ ਕਿ ਮੈਂ ਪੱਖ ਰੱਖਿਆ। ਇਹ ਚਰਚਾ ਖੁੰਡ ਤੇ ਹੋਣੀ ਆ, ਗਲੀ 'ਚ ਹੋਣੀ ਆ, ਮੁਹੱਲੇ 'ਚ ਹੋਣੀ ਆ, ਫੇਰ ਕੇਸ ਝਗੜਾ। ਇਹ ਪਹਿਲੀ ਵਾਰੀ ਆ ਇੱਕ ਬੰਦੇ ਕੋਲੇ ਦੋ ਪਾਵਰਾਂ ਕਦੇ ਨਹੀਂ ਆਈਆਂ। ਜੱਜ ਕੋਲੇ ਪਾਵਰ ਰਹਿੰਦੀ ਇਕੱਲੀ ਜੱਜ ਦੀ, ਤੇ ਵਕੀਲ ਕੋਲੇ ਰਹਿੰਦੀ ਹੈ ਵਕੀਲ ਦੀ। ਆ ਸੰਗਤ ਆ ਤੁਹਾਡੇ ਕੋਲੇ, ਜੱਜ ਵਾਲੀ ਪਾਵਰ ਵੀ ਤੁਹਾਡੇ ਕੋਲੇ ਆ ਤੇ ਵਕੀਲ ਵਾਲੀ ਵੀ ਪਾਵਰ ਹੈ। ਹੁਣ ਤੁਸੀਂ
ਪ੍ਰਧਾਨ ਜੀ, ਕਿਸ ਤਰ੍ਹਾਂ ਦੀ ਤਿਆਰੀ ਹੈਗੀ ਪਾਰਟੀ ਵੱਲੋਂ?
ਪਾਰਟੀ ਵੱਲੋਂ ਪੂਰੀ ਤਿਆਰੀ ਹੈ ਜੀ, ਚੜ੍ਹਦੀ ਕਲਾ ਨਾਲ ਤਿਆਰੀ ਕਰ ਰਹੇ ਹਾਂ, ਪਿੰਡਾਂ 'ਚ ਜਾ ਰਹੇ ਹਾਂ, ਲੋਕ ਸਹਿਯੋਗ ਦੇ ਰਹੇ ਹੈ। ਨਾ ਬੀਜੇਪੀ ਦੇ ਕੈਂਡੀਡੇਟ ਵੜਦੇ ਆ ਤੇ ਨਾ ਬਾਦਲ ਦਲ ਦੇ ਕੈਂਡੀਡੇਟ ਪਿੰਡਾਂ 'ਚ ਵੜਦੇ ਆ ਤੇ ਨਾ ਆਪ ਦੇ ਵੜਦੇ ਆ।
ਹੂੰ
ਜੇ ਵੜਦੇ ਆ ਤੇ ਹੌਲੀ ਹੌਲੀ ਛਹਿ ਕੇ ਆਉਂਦੇ ਆ, ਜਿਵੇਂ ਗੋਹ ਨਹੀਂ ਛਹਿ ਕੇ ਆਉਂਦੀ, ਐਂ ਆਉਂਦੇ ਆ। ਕਿਤੋਂ ਕਿਸਾਨ ਯੂਨੀਅਨ ਦਾ ਬੰਦਾ ਤਾਂ ਨਿਕਲਿਆ ਆ, ਕਿਤੋਂ ਬੀਬੀ ਤਾਂ ਨਹੀਂ ਕੋਈ ਨਿਕਲਿਆ ਕਿਤੋਂ ਬੰਦੀ ਸਿੰਘਾਂ 'ਚੋਂ ਬੰਦਾ ਤਾਂ ਨਹੀਂ ਨਿਕਲਿਆ ਆ, ਕਿਤੇ ਕਿਤੇ ਦੋ ਹਜ਼ਾਰ ਪੈਨਸ਼ਨ ਵਾਲਾ ਤਾਂ ਨਹੀਂ ਨਿਕਲਿਆ ਆ, ਕਿਤੇ ਕਿਤੇ ਚਿੱਟੇ ਦੇ ਨਾਲ ਜਿਨ੍ਹਾਂ ਦੇ ਪੁੱਤ ਮਾਰੇ ਆ ਹੁਣ ਵਾਲਿਆਂ ਨੇ ਤੇ ਪਿਛਲੇ ਉਹਨਾਂ 'ਚੋਂ ਨਹੀਂ ਨਿਕਲਿਆ। ਇਹ ਹੌਲੀ ਹੌਲੀ ਆਉਂਦੇ ਆ ਤੇ ਲੋਕਾਂ ਨੂੰ ਹਿਸਾਬ ਲਾ ਲੈਣਾ ਚਾਹੀਦਾ। ਫਿਰ ਨਾਲ ਲੈ ਕੇ ਆਉਂਦੇ ਗਨਮੈਨ, ਕਿਸੇ ਨਾਲ ਵੀਹ ਗੱਡੀਆਂ, ਕਿਸੇ ਦੇ ਨਾਲ ਤੀਹ ਗੱਡੀਆਂ, ਕਿਸੇ ਨਾਲ ਪੰਜਾਹ ਗੱਡੀਆਂ। ਚੋਣ ਕਮਿਸ਼ਨ ਨੂੰ ਇਹਦਾ ਨੋਟਿਸ ਲੈਣਾ ਚਾਹੀਦਾ। ਕਾਨੂੰਨ ਦੇ ਮੁਤਾਬਕ ਕੀ ਹੈ, ਇੱਕ ਕੈਂਡੀਡੇਟ ਚਾਹੀਦਾ ਅਤੇ ਉਹਦੇ ਨਾਲ ਇੱਕ ਗੱਡੀ ਚਾਹੀਦੀ ਹੈ, ਅਤੇ ਤਿੰਨ ਗੱਡੀਆਂ ਤੋਂ ਵੱਧ ਨਹੀਂ ਨਹੀਂ ਚਾਹੀਦੀ। ਚੋਣ ਕਮਿਸ਼ਨ ਹੀ ਸੁੱਤਾ ਪਿਆ, ਐਕਸ਼ਨ ਹੀ ਨਹੀਂ ਲੈਂਦਾ। ਅਤੇ ਫਿਰ ਇਹ ਚੋਣ ਸੈਕੂਲਰ ਕਿਵੇਂ ਹੋਊਗੀ? ਇੱਕ ਦੇ ਨਾਲ ਤਾਂ ਸੌ ਗੱਡੀ ਹੈ, ਇੱਕ ਦੇ ਨਾਲ ਵੀਹ ਗੱਡੀਆਂ, ਇੱਕ ਦੇ ਨਾਲ ਸੋਲਾਂ ਸੌ ਬੰਦਾ ਹੈ, ਅਤੇ ਫਿਰ ਇਹ ਚੋਣ ਕਿਹੜੀ ਆ ਵੀ? ਇਹ ਤਾਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਪਰ ਫਿਰ ਵੀ ਨੰਗੇ ਧੜ ਲਾਇਆ ਚੀਮਾ ਸਾਹਿਬ, ਕੋਈ ਗਨਮੈਨ ਨਹੀਂ, ਮੈਂ ਜਾਂਦਾ ਕੋਈ ਗਨਮੈਨ ਨਹੀਂ। ਜਿਹੜੇ ਲੋਕਾਂ ਨੇ ਇਹਨਾਂ ਨੂੰ ਜਿਤਾਉਣਾ, ਜਿਹੜੇ ਲੋਕਾਂ ਨੇ ਵੋਟ ਪਾਉਣੀ ਹੈ, ਜਿਹੜੇ ਕਿਸਾਨਾਂ ਨੇ ਵਿਚਾਰ ਸੁਣਨੇ ਹੈ, ਮਜ਼ਦੂਰਾਂ ਨੇ ਵਿਚਾਰ ਸੁਣਨੇ ਹੈ, ਬੀਬੀਆਂ ਨੇ ਵਿਚਾਰ ਸੁਣਨੇ ਹੈ, ਅਤੇ ਜੇ ਭਾਈ ਉਹਨਾਂ ਦੇ ਵਿੱਚ ਅਸੀਂ ਗਨਮੈਨ ਲੈ ਕੇ ਜਾਵਾਂਗੇ, ਸਿੱਧਾ ਬੰਦਾ ਜਾ ਹੀ ਨਹੀਂ ਸਕਦਾ, ਅਤੇ ਫਿਰ ਇਹਨਾਂ ਦਾ ਭਲਾ ਕੀ ਕਰੂਗਾ? ਪ੍ਰਤੱਖ ਨੂੰ ਪ੍ਰਮਾਣ ਦੇਣ ਦੀ ਤਾਂ ਲੋੜ ਹੀ ਨਹੀਂ। ਦੂਜੇ ਪਾਸੇ ਮੈਨੂੰ ਲੱਗਦਾ ਵੀ ਬੰਦੇ ਨੂੰ ਮਾੜੀ ਮੋਟੀ ਤਾਂ ਸ਼ਰਮ ਚਾਹੀਦੀ ਹੈ, ਇਹਨੇ ਸ਼ਰਮ ਹੀ ਸਾਰਿਆਂ ਨੇ ਲਾਹਤੀ ਹੈ। ਹੈਂ ਅੱਜ ਕਿਸੇ ਪਾਰਟੀ 'ਚ ਹੈ, ਸ਼ਾਮ ਨੂੰ ਕਿਸੇ ਪਾਰਟੀ 'ਚ ਹੈ, ਦੁਪਹਿਰੇ ਕਿਸੇ ਪਾਰਟੀ 'ਚ ਹੈ, ਰਾਤ ਨੂੰ ਕਿਸੇ ਪਾਰਟੀ 'ਚ ਹੈ। ਸਾਈਆਂ ਕਿਤੇ ਹੈ ਅਤੇ ਵਧਾਈਆਂ ਕਿਤੇ ਹੈ, ਆਂਡੇ ਕਿਤੇ ਹੈ ਅਤੇ ਕੁੜ ਕੁੜ ਕਿਤੇ ਹੈ। ਵੋਟ ਪੰਜਾਬ ਦੀ ਲੈਣੀ, ਪੰਜਾਬ ਦੇ ਮਜ਼ਦੂਰ ਦੀ ਲੈਣੀ, ਪੰਜਾਬ ਦੇ ਕਿਸਾਨ ਦੀ ਲੈਣੀ, ਪੰਜਾਬ ਦੇ ਹਿੰਦੂ ਦੀ, ਮੁਸਲਮਾਨ ਦੀ, ਈਸਾਈਆਂ ਦੀ ਵੋਟ ਉਹਨਾਂ ਦੀ ਲੈਣੀ ਅਤੇ ਗੱਲ ਦਿੱਲੀ ਦੀ ਕਰਨੀ। ਅਤੇ ਫਿਰ ਕਿੱਧਰ ਦੀ ਗੱਲ ਆ ਬਈ? ਗੱਲ ਦਿੱਲੀ ਦੀ ਕਰਨੀ ਅਤੇ ਫਿਰ ਗੱਲ ਖੱਟੜ ਦੀ ਕਰਨੀ। ਖੱਟੜ ਨੇ ਜਿਹੜੇ ਕਿਸਾਨ ਆ ਸਾਡੇ, ਉਹਨਾਂ ਨੇ ਜਾਣਾ ਸੀ ਸਵਾਮੀਨਾਥਨ ਕਮਿਸ਼ਨ ਲੈਣ ਅਤੇ ਐਮ ਐਸ ਪੀ ਦੀ ਗਰੰਟੀ, ਜਿਹੜੀ ਕਿ ਐਮ ਐਸ ਪੀ ਆਏ ਸਾਲ ਸਰਕਾਰ ਅਨਾਉਂਸ ਕਰਦੀ ਹੈ ਕਿ ਜਿੰਨਾ ਧਾ ਭਾਅ ਤੈਅ ਕੀਤਾ ਉਹਦੇ 'ਤੇ ਫਸਲ ਵਿਕੇ। ਅਤੇ ਫਿਰ ਉਹਨਾਂ ਨੇ ਟੱਪਣਾ ਸੀ ਸ਼ੰਭੂ ਬਾਰਡਰ ਤੋਂ, ਜਾਣਾ ਸੀ, ਨਾ ਖੱਟੜ ਕੋਲੇ ਜਾਣਾ ਸੀ, ਨਾ ਖੱਟੜ ਨਾਲ ਗੱਲ ਕਰਨੀ ਸੀ, ਨਾ ਖੱਟੜ ਦੀ ਜੂਰੀਡਿਕਸ਼ਨ ਹੈ, ਨਾ ਖੱਟੜ ਉਹ ਕੰਮ ਕਰ ਸਕਦਾ ਸੀ, ਨਾ ਧਰਨਾ ਲਾਉਣਾ ਸੀ, ਨਾ ਮੁਜ਼ਾਹਰਾ ਲਾਉਣਾ ਸੀ, ਜਾਣਾ ਦਿੱਲੀ। ਉਹਨੇ ਰਾਹ ਰੋਕਤਾ। ਫਿਰ ਰਾਹ ਕਿਉਂ ਰੋਕਿਆ ਵੀ? ਰਾਹ ਕਿਹਦਾ ਰੋਕਿਆ? ਜੇ ਕਿਸਾਨ ਦਾ ਰਾਹ ਰੁਕਿਆ ਤੇ ਨਾਲ ਦੀ ਨਾਲ ਵਪਾਰੀ ਦਾ ਵੀ ਰੁਕ ਗਿਆ, ਨਾਲ ਦੀ ਨਾਲ ਮਜ਼ਦੂਰ ਦਾ ਵੀ ਰੁਕ ਗਿਆ, ਨਾਲ ਦੀ ਨਾਲ ਦੁਕਾਨਦਾਰ ਦਾ ਵੀ ਰੁਕ ਗਿਆ, ਕਿਉਂਕਿ ਸਾਰੀ ਲੁਕਾਈ ਦਾ ਰਾਹ ਰੁਕਿਆ ਤੇ ਪੰਜਾਬ ਦਾ ਰਾਹ ਰੁਕਿਆ।
ਹੁਣ ਪੰਜਾਬ ਦਾ ਰਾਹ ਰੋਕਣ ਵਾਲੇ ਦਿੱਲੀ ਦੇ ਯਾਰ ਆ ਗਏ। ਹੁਣ ਲੜਾਈ ਕਿਹਦੀ ਹੈ? ਇੱਕ ਦਿੱਲੀ ਦੀ ਲੜਾਈ ਹੈ ਤੇ ਪੰਜਾਬ ਦੀ ਲੜਾਈ ਹੈ। ਹੁਣ ਦਿੱਲੀ ਨੂੰ ਜਿਤਾਉਣਾ ਹੈ ਕਿ ਪੰਜਾਬ ਨੂੰ ਜਿਤਾਉਣਾ ਹੈ? ਇਸ ਕਰਕੇ ਇਹ ਜਿਹੜੀ ਚੋਣ ਹੈ, ਇਹ ਦਲ ਬਦਲੂਆਂ ਦਾ ਇੱਕ ਸਿਸਟਮ ਬਣ ਗਿਆ। ਇਹਨਾਂ ਨੇ ਚੋਣ ਨੂੰ ਇੱਕ ਡਰਾਮਾ ਹੀ ਬਣਾ ਲਿਆ, ਡਰਾਮਾ ਹੀ ਬਣਾ ਲਿਆ ਹੈ। ਦੂਜੇ ਪਾਸੇ ਜਿਹੜੀ ਸਿਆਸਤ ਹੈ, ਇਹ ਅਸਲ ਵਿੱਚ ਸੇਵਾ ਹੁੰਦੀ ਹੈ। ਹੁਣ ਸਿਆਸਤ ਬਣ ਗਿਆ ਵਪਾਰ, ਪਹਿਲਾਂ ਲਾਉਂਦੇ ਆ ਤੇ ਫਿਰ ਕਮਾਉਂਦੇ ਆ। ਇਸ ਕਰਕੇ ਤੁਸੀਂ ਦੱਸੋ, ਹੁਣ ਜੇ ਵਪਾਰ ਕਰਨਾ ਤੇ ਵਪਾਰੀ ਤਾਂ ਭਾਈ ਉਹ ਕੰਮ ਕਰੂਗਾ ਜਿਹੜਾ ਉਹਨੂੰ ਫਿੱਟ ਆਉਂਦਾ। ਇਸ ਕਰਕੇ ਇਹ ਤੁਹਾਡੀਆਂ, ਮੈਂ ਵਪਾਰ ਹੁੰਦਾ ਤਾਂ ਵੇਖਿਆ ਵੀ ਵਪਾਰ ਝੋਨੇ ਦਾ ਵਪਾਰ ਹੈ, ਕਣਕ ਦਾ ਵਪਾਰ ਹੈ, ਸਬਜ਼ੀਆਂ ਦਾ ਵਪਾਰ ਹੈ। ਮੈਂ ਸਿਆਸਤ ਦਾ ਵਪਾਰ ਹੁਣ ਵੇਖਿਆ ਕਿ ਸਿਆਸਤ ਦਾ ਵਪਾਰ ਕਿਸ ਤਰੀਕੇ ਹੋ ਰਿਹਾ। ਇਹ ਲਗਾਤਾਰ ਦਸ ਪੰਦਰਾਂ ਸਾਲ ਤੋਂ ਵਪਾਰ ਚੱਲਿਆ ਹੋਇਆ। ਤੇ ਇਹ ਤੁਸੀਂ ਮੈਨੂੰ ਦੱਸੋ ਵੀ ਇਹਨਾਂ ਨੇ ਪੰਜਾਬ ਦਾ ਭਲਾ ਕੀਤਾ ਕਦੇ? ਸਤੱਤਰ ਸਾਲ ਹੋ ਗਏ ਕਾਂਗਰਸ ਨੇ ਰਾਜ ਕੀਤਾ, ਗਰੀਬੀ ਹਟਾਓ ਦਰਾ, ਗਰੀਬ ਹੋਰ ਗਰੀਬ ਹੋ ਗਿਆ। ਚਲੋ ਮੈਂ ਲੈ ਕੇ ਚੱਲਣਾ ਹੈ, ਤੜਕੇ ਤੁਸੀਂ ਜਾਇਆ ਜੇ, ਦੁਪਹਿਰੇ ਜੇ। ਸਾਡੀਆਂ ਬੀਬੀਆਂ ਲੜਕੀਆਂ ਕੱਖਾਂ ਸਿਰ ਉੱਤੇ ਹੁੰਦੇ ਆ, ਕਹਿੰਦੇ ਸਿਲੰਡਰ ਹੈਗਾ, ਸਿਲੰਡਰ ਤਾਂ ਘਰੇ ਹੀ ਨਹੀਂ ਉਹਨਾਂ ਦਾ, ਕੱਖ ਲੈ ਕੇ ਜਾਂਦੀਆਂ। ਇੱਕ ਕਮਰਾ, ਕਮਰੇ ਦੇ ਵਿੱਚ ਆਪ ਵੀ ਰਹਿੰਦੇ ਆ ਤੇ ਉਹਨਾਂ ਦਾ ਪਰਿਵਾਰ ਵੀ ਰਹਿੰਦਾ। ਜੇ ਕਿਤੇ ਉਹਨਾਂ ਦੀ ਧੀ ਜਵਾਈ ਆ ਜੇ, ਉਹ ਵੀ ਉਹਦੇ ਰਹਿਣਾ ਪੈਂਦਾ। ਜੇ ਮੀਂਹ ਆ ਜੇ ਤੇ ਡੰਗਰ ਵੀ ਉਹਦੇ ਵਿੱਚ ਰੱਖੀ ਜਾਂਦੇ ਆ। ਤੇ ਇਸ ਕਰਕੇ ਫਿਰ ਬਾਦਲ ਨੇ ਰਾਜ ਕੀਤਾ।
ਪ੍ਰਧਾਨ ਜੀ,
ਮੈਂ ਰਾਜ ਦੱਸਦਾ, ਬਾਦਲ ਨੇ ਰਾਜ ਕੀਤਾ, ਪੰਥ ਨੂੰ ਖਤਰਾ ਤੇ ਪੰਥ ਹੋਰ ਖਤਰੇ 'ਚ ਆ, ਸੰਵਿਧਾਨ ਦੀਆਂ ਧੱਜੀਆਂ ਉਡਾਤੀਆਂ। ਤੇ ਫਿਰ ਆਮ ਆਦਮੀ ਪਾਰਟੀ ਨੇ ਰਾਜ ਕੀਤਾ। ਮੈਂ ਆਮ ਆਦਮੀ ਹੈ, ਕੇਜਰੀਵਾਲ ਆਮ ਆਦਮੀ ਹੈ, ਕਰੋੜਾਪਤੀ ਹੈ, ਤੇ ਆਮ ਆਦਮੀ ਦਾ ਜਿਉਣਾ ਮੁਹਾਲ ਹੋ ਗਿਆ। ਇਸ ਕਰਕੇ ਇਹ ਨਾਰੇ ਤੇ ਲਾਰਿਆਂ ਦੇ ਨਾਲ ਰਾਜ ਕੀਤਾ, ਪੰਜਾਬ ਦੇ ਲੋਕਾਂ ਨੂੰ ਤੋਂ ਬਚ ਕੇ ਰਹਿਣਾ ਚਾਹੀਦਾ।
ਪ੍ਰਧਾਨ ਜੀ, ਤੁਹਾਡੀ ਪਾਰਟੀ ਕਿੱਥੇ ਕਿੱਥੇ ਚੋਣਾਂ ਲੜ ਰਹੀ? ਪੂਰੀ ਲੋਕ ਸਭਾ ਪੰਜਾਬ ਦੀਆਂ ਜਾਂ ਫਿਰ ਕੁਝ ਘੱਟ ਨੇ? ਇਹਦੇ 'ਚ ਗਠਬੰਧਨ ਵੀ ਹੋਇਆ
ਕਿਹੜੀ ਕਿਹੜੀ ਪਾਰਟੀ ਦਾ ਤੁਹਾਡਾ ਸਮਝੌਤਾ ਜੀ?
ਸਾਡੀ ਪਾਰਟੀ ਚੋਣਾਂ ਲੜ ਰਹੀ ਹੈ, ਸਾਰੇ ਪੰਜਾਬ 'ਚ ਲੜ ਰਹੀ ਹੈ ਜੀ।
ਕਿਹਨਾਂ ਨਾਲ?
ਕਿਹੜੀ ਕਿਹੜੀ ਪਾਰਟੀ ਦਾ ਸਮਝੌਤਾ ਤੁਹਾਡਾ ਜੀ?
ਸਾਡੀ ਪਾਰਟੀ ਨਾਲ ਪਹਿਲਾਂ ਮੈਂ ਤੁਹਾਨੂੰ ਦੱਸਦਾ ਦੇਵਾਂ ਵੀ ਸਮਝੌਤਾ ਤਾਂ ਸਾਡਾ ਹੈਗਾ ਹੀ ਹੈਗਾ, ਤੇ ਪਹਿਲਾਂ ਅਸੀਂ ਗੱਲ ਕਰਾਂਗੇ ਕੀ, ਪਹਿਲਾਂ ਲੋਕਾਂ ਨੂੰ ਦੱਸੀਏ ਤੇ ਚੋਣ ਤਾਂ ਫੇਰ ਲੜਾਂਗੇ।
ਹੂੰ ਹੂੰ
ਹੁਣ ਤੁਸੀਂ ਦੱਸੋ, ਲੁਧਿਆਣੇ ਦੀ ਇੰਡਸਟਰੀ ਬੰਦ ਪਈ ਹੈ, ਪਈ ਹੈ ਕਿ ਨਹੀਂ? ਗੋਬਿੰਦਗੜ੍ਹ ਦੀ ਸਟੀਲ ਸਿਟੀ ਬੰਦ ਪਈ ਹੈ, ਯਾਰਨ ਫੈਕਟਰੀ ਬੰਦ, ਜਿਹੜੀ ਫੈਕਟਰੀਆਂ ਦੇਗ ਦੀਆਂ ਬਟਾਲੇ ਦੀਆਂ ਬੰਦ, ਹੌਜਰੀ ਦੀ ਫੈਕਟਰੀ ਬੰਦ, ਖੇਡਾਂ ਦੀ ਫੈਕਟਰੀ ਜਲੰਧਰ ਬੰਦ, ਕੱਪੜੇ ਦੀ ਫੈਕਟਰੀ ਬੰਦ। ਫਿਰ ਤੁਸੀਂ ਦੱਸੋ, ਸਾਡੀਆਂ ਫੈਕਟਰੀਆਂ ਹਿਜਰਤ ਕਰ ਗਈਆਂ। ਜਿਵੇਂ ਨੌਜਵਾਨ ਹਿਜਰਤ ਕਰ ਗਏ ਆ ਨਾ, ਅਠੱਤੀ ਲੱਖ ਬੇਰੁਜ਼ਗਾਰ ਨੌਜਵਾਨ ਹੈ, ਸਾਡੇ ਬੰਦੇ ਹਿਜਰਤ ਕਰ ਗਏ ਆ ਤੇ ਸਾਡੀ ਫੈਕਟਰੀਆਂ ਹਿਜਰਤ ਕਰ ਗਈਆਂ। ਲੁਧਿਆਣੇ ਦੀ ਫੈਕਟਰੀ, ਗੋਬਿੰਦਗੜ੍ਹ ਦੀ ਫੈਕਟਰੀ ਗਾਂਧੀ ਧਾਮ ਚਲੀਆਂ ਗੁਜਰਾਤ 'ਚ ਹੈ, ਗੁਰੂ ਸਾਹਿਬ ਦੀ ਫੈਕਟਰੀਆਂ, ਜਲਾਲਾਬਾਦ ਦੀਆਂ ਫੈਕਟਰੀਆਂ, ਆਪਣੀਆਂ ਫੈਕਟਰੀਆਂ, ਇਹ ਸਾਰੀਆਂ ਫੈਕਟਰੀਆਂ, ਸ਼ੈਲਰ ਦੀ ਫੈਕਟਰੀ, ਲੱਕੜ ਦੀ ਫੈਕਟਰੀ ਮਾਨਸਾ ਹਿਜਰਤ ਕਰਕੇ ਗੁਜਰਾਤ ਚਲੀ ਗਈ ਹੈ। ਹੁਣ ਗੁਜਰਾਤ ਚਲੀ ਗਈ, ਉੱਥੇ ਉਹਨਾਂ ਨੇ ਟੈਕਸ ਫ੍ਰੀ ਜ਼ੋਨ ਕਰਤਾ। ਤੇ ਫਿਰ ਤੁਸੀਂ ਦੇਖੋ ਇੱਧਰ ਬੱਦੀ ਆ, ਆਪਣੇ ਨਾਲ ਹੱਦ ਬੈਠੀ ਆ ਨਾ, ਤੇ ਬੱਦੀ ਦੀ ਫੈਕਟਰੀਆਂ ਤਾਂ ਚੱਲੀ ਜਾਂਦੀਆਂ, ਕੁਝ ਹਰਿਆਣੇ ਚਲੀਆਂ, ਕੁਝ ਹਿਮਾਚਲ ਚਲੀਆਂ ਗਈਆਂ, ਉਹ ਇਹਨਾਂ ਨੇ ਤਬਾਹ ਕਰਤਾ। ਤੇ ਫਿਰ ਦੂਜੇ ਪਾਸੇ ਨੇਪਾਲ ਦਾ ਬਾਰਡਰ ਖੁੱਲ੍ਹਾ, ਬੰਗਲਾਦੇਸ਼ ਦਾ ਖੁੱਲ੍ਹਾ, ਸਾਡਾ ਬਾਰਡਰ ਕਿਉਂ ਨਹੀਂ ਖੁੱਲ੍ਹਾ? ਸਾਡਾ ਬਾਰਡਰ ਖੁੱਲ੍ਹਾ, ਸੈਲੀ ਵਾਲਾ ਖੁੱਲ੍ਹੇ, ਸੁਲੇਮਾਨਕੀ ਖੁੱਲ੍ਹੇ, ਤੇ ਫਿਰ ਵਾਹਗਾ ਖੁੱਲੇ। ਇਹ ਜੇ ਬਾਰਡਰ ਖੁੱਲੂਗਾ, ਸਾਡਾ ਵਪਾਰੀ ਜਾਊਗਾ ਟਰੱਕ ਲੈ ਕੇ, ਵਪਾਰੀ ਜਾਊਗਾ ਟਰੱਕ ਤੇ ਸਮਾਨ ਕਿਹਦਾ ਹੋਊਗਾ? ਵਪਾਰੀ ਦਾ। ਲੁਧਿਆਣੇ ਤੋਂ ਵਪਾਰੀ ਗਿਆ, ਫਿਰੋਜ਼ਪੁਰ ਤੋਂ ਵਪਾਰੀ ਗਿਆ, ਫਾਜ਼ਿਲਕਾ, ਪੰਜਾਬ ਤੋਂ ਵਪਾਰੀ ਗਿਆ, ਉਹਦੇ ਤੇ ਮਾਲ ਕਿਸਾਨ ਦਾ, ਟਰੱਕ ਕਿਸਾਨ ਦੇ ਬੇਟੇ ਦਾ, ਤੇ ਫਿਰ ਨਾਲ ਮਜ਼ਦੂਰ ਗਿਆ, ਟਰਾਂਸਪੋਰਟ ਵੀ ਚੜ੍ਹਦੀ ਕਲਾ 'ਚ। ਪਾਕਿਸਤਾਨ ਨੂੰ ਜਦੋਂ ਅਸੀਂ ਜਾਵਾਂਗੇ, ਇੱਥੋਂ ਅਰਬ ਨੂੰ ਜਾਵਾਂਗੇ, ਪਾਕਿਸਤਾਨ, ਅਫਗਾਨਿਸਤਾਨ, ਅਰਬ ਦੇ ਵਿੱਚ ਹੁੰਦੇ ਇਕਨੋਮਿਕ ਕੋਰੀਡੋਰ ਬਣਿਆ ਹੈ ਗਵਾਡਰ ਦੀ ਬੰਦਰਗਾਹ ਤੇ ਹੈਂ, ਉੱਥੇ ਸਾਡਾ ਵਪਾਰ ਹੋਊਗਾ। ਤੇ ਫਿਰ ਜੇ ਕਹਿੰਦੇ ਆ, ਜੇ ਪਾਕਿਸਤਾਨ ਅਸੀਂ ਵਪਾਰ ਕਹਿੰਦੇ ਆ ਕਿ ਅੱਤਵਾਦ ਲਿਆਵੇ, ਵੱਖਵਾਦ ਲਿਆਵੇਗਾ, ਜਦੋਂ ਕਿ ਨਾ ਕੋਈ ਅੱਤਵਾਦ ਆ, ਨਾ ਕੋਈ ਵੱਖਵਾਦ ਆ, ਕੋਈ ਲੜਾਈ ਨਹੀਂ। ਜਦੋਂ ਮੋਦੀ ਸਾਹਿਬ ਕਿਤੇ ਜਹਾਜ਼ ਤੇ ਆਉਂਦੇ ਆ, ਨਵਾਜ਼ ਸ਼ਰੀਫ ਦੇ ਬੇਟੀ ਦੇ ਵਿਆਹ 'ਚ ਹੁੰਦੇ ਸਾਗ ਨਾਲ ਰੋਟੀ ਖਾਂਦੇ, ਉਹ ਤਾਂ ਠੀਕ ਹੈ। ਜੇ ਇਹੀ ਮਾਲ ਸਾਡਾ ਲੁਧਿਆਣੇ ਦਾ ਗਾਂਧੀ ਧਾਮ ਦੀ ਬੰਦਰਗਾਹ, ਮੌਰਵੀ ਦੀ ਬੰਦਰਗਾਹ ਤੇ, ਬੰਬੇ ਦੀ ਬੰਦਰਗਾਹ ਤੇ, ਤੇ ਜਿਹੜੀ ਤਾਮਿਲਨਾਡੂ ਦੀ ਜਿਹੜੀ ਬੰਦਰਗਾਹ ਹੈ ਉਹਦੇ ਤੋਂ ਚਲਾ ਜਾ, ਫਿਰ ਤਾਂ ਕਹਿੰਦੇ ਪੀਸ ਹੈ। ਤੇ ਜੇ ਸਾਡਾ ਵਪਾਰੀ ਇੱਥੋਂ ਦਾ ਹੋਵੇ ਤੇ ਨੇਪਾਲ ਦਾ ਬਾਰਡਰ ਖੁੱਲ੍ਹਾ ਹੈ, ਉੱਥੋਂ ਵਪਾਰ ਹੋ ਰਿਹਾ, ਸਾਡਾ ਵਪਾਰ ਕਿਉਂ ਨਹੀਂ ਹੋ ਰਿਹਾ? ਇਸ ਕਰਕੇ ਇਹ ਗੱਲਾਂ ਪਾਰਲੀਮੈਂਟ 'ਚ ਕਿਸੇ ਨੇ ਕੀਤੀਆਂ ਹੀ ਨਹੀਂ। ਇਹ ਅਸੀਂ ਪਾਰਲੀਮੈਂਟ ਜਿਹੜਾ ਸਾਡਾ ਗੱਠ ਜੋੜ ਬਣਿਆ, ਸਾਡੇ ਗੱਠ ਜੋੜ ਦਾ ਨਾਂ ਹੈ ਸਮਾਜਿਕ ਪੰਜਾਬ ਸਮਾਜਿਕ ਗੱਠਜੋੜ, ਇਹਨੂੰ ਕਹਿੰਦੇ English P S A, Punjab Social Alliance। ਉਹਦੇ ਵਿੱਚ ਗਿਆਰਾਂ ਜਥੇਬੰਦੀਆਂ, ਗਿਆਰਾਂ ਜਥੇਬੰਦੀਆਂ 'ਚ ਇਹ ਲੁਧਿਆਣੇ ਦੀ ਜਿਹੜੀ ਸੀਟ ਹੈ ਇਹ ਗੱਠਜੋੜ ਦੇ ਹਿੱਸੇ 'ਚ ਆਈ ਹੈ।
ਕਿੰਨੀਆਂ ਕਿੰਨੀਆਂ ਪਾਰਟੀਆਂ ਹੈਗੀਆਂ ਨੇ? ਹੂੰ
ਆਪਣਾ ਕਿਰਪਾਲ ਸਿੰਘ ਕਪੂਰੀ ਇੱਥੋਂ ਚੋਣ ਲੜ ਰਹੇ ਨੇ ਤੇ ਸਾਡਾ ਜਿਹੜਾ ਹਰਚੰਦ ਸਿੰਘ ਜੀ ਹੈ ਉਹ ਵੀ ਸਾਡੇ ਗੱਠਜੋੜ ਦੇ ਹਿੱਸੇ 'ਚ ਆਈ ਹੈ, ਹਰਚੰਦ ਸਿੰਘ ਜੀ ਲੜ ਰਹੇ ਨੇ।
ਹੂੰ
ਇੱਕ ਸਾਡੀ ਜਿਹੜੀ ਸੀਟ ਹੈ ਗੱਠਜੋੜ ਦੇ ਹਿੱਸੇ ਆਈ ਹੈ ਫਿਰੋਜ਼ਪੁਰ, ਜਿੱਥੋਂ ਮੈਂ ਲੜ ਰਿਹਾ। ਫਿਰ ਸਾਡੀ ਇੱਕ ਜਿਹੜੀ ਸੀਟ ਹੈ ਆਪਣੀ ਖਡੂਰ ਸਾਹਿਬ ਦੀ, ਉਹ ਗੱਠਜੋੜ ਦੇ ਹਿੱਸੇ ਸਾਡੇ 'ਚ ਆਈ ਸੀ ਤੇ ਅਸੀਂ ਸਭ ਤੋਂ ਪਹਿਲ ਕੀਤੀ ਹੈ ਕਿ ਅੰਮ੍ਰਿਤਪਾਲ ਉਹ ਗੱਠਜੋੜ ਵੱਲੋਂ, ਸਾਰੇ ਗੱਠਜੋੜ ਦਾ ਸਮਰਥਨ ਹੈ, ਉਹ ਉੱਥੋਂ ਲੜਨਗੇ। ਅਸੀਂ ਪਹਿਲ ਕੀਤੀ, ਅਸੀਂ ਕਿਹਾ ਸੀ ਜੇ ਧਰਨੇ ਅਸੀਂ ਲਾਈਏ, ਮੁਜ਼ਾਹਰੇ ਅਸੀਂ ਕਰੀਏ, ਸੜਕਾਂ ਦੇ ਜਾਮ ਅਸੀਂ ਕਰੀਏ, ਬੰਦੀ ਸਿੰਘਾਂ ਨੂੰ ਅਸੀਂ ਰੱਖੀਏ,
ਨਹੀਂ, ਜੇ ਉਹ ਆਜ਼ਾਦ ਵੀ ਲੜਦੇ ਆ ਤੇ ਤਾਂ ਵੀ ਤੁਹਾਡੀ ਪਾਰਟੀ ਨੂੰ ਸਪੋਰਟ ਕਰੇਗੀ?
ਅਸੀਂ ਅੰਬ ਖਾਣੇ ਕਿ ਪੇੜ ਕਰਨੇ, ਜਿੱਤ ਕਰਨੀ ਆ, ਸਾਡਾ ਸਾਡਾ ਉਹਨਾਂ ਦੇ ਨਾਲ ਹੀ ਹੈ।
ਅੱਜ ਮਾਨ ਸਾਹਿਬ ਨੇ ਜਿਹੜਾ ਮਾਨ ਸਾਹਿਬ ਨੇ ਆਪਣਾ ਕੈਂਡੀਡੇਟ ਵਾਪਸ ਲੈਣ ਦੀ ਗੱਲ ਕੀਤੀ ਹੈ ਅੰਮ੍ਰਿਤਪਾਲ ਜੀ ਦੇ ਮਤਲਬ ਖਿਲਾਫ, ਉਹ ਕਿੱਦਾਂ ਦੇਖ ਰਹੇ ਹੋ ਤੁਸੀਂ?
ਉਹ ਆਜ਼ਾਦ ਲੜਨ, ਦੇਰ ਆਏ ਦਰੁਸਤ ਆਏ, ਚੰਗਾ ਹੋ ਗਿਆ ਜੇ ਵਾਪਸ ਲੈ ਲਿਆ।
ਹੂੰ ਇਹ ਤੁਹਾਡੀ ਲੋਕ ਸਭਾ ਦੀ ਆਪਣੇ ਕੀ ਕੀ ਮੰਨ ਰਹੇ ਹੋ, ਜਿੱਤ ਮੰਨ ਰਹੇ ਹੋ?
ਤਿਆਰੀ ਤਾਂ ਲੋਕ ਤਿਆਰੀ ਤਾਂ ਲੋਕ ਹੁੰਦੇ ਆ। ਮੇਰੇ ਬਾਰਾਂ ਸੌ ਤੇਤੀ ਪਿੰਡ ਹੈ, ਹੁਣ ਬਾਰਾਂ ਸੌ ਤੇਤੀ ਪਿੰਡਾਂ 'ਚ ਮੈਂ ਤਾਂ ਜਾਂਦਾ ਨਹੀਂ, ਤੇ ਸਾਰੇ ਲੋਕਾਂ ਨੇ ਵੇਖ ਲਿਆ ਕਿ ਕਾਂਗਰਸ ਪਾਰਟੀ ਹੈ ਜਿਹੜੀ ਇੱਥੇ ਡਰਾਮਾ ਕਰ ਰਹੀ ਹੈ, ਤੇ ਉਹਨਾਂ ਨੇ ਅੱਜ ਤੱਕ ਛੱਤੀ ਤੇ ਪੰਜ ਇਕਤਾਲੀ ਸਾਲ ਰਾਜ ਕੀਤਾ, ਉਹਨਾਂ ਨੇ ਕੁਛ ਦਿੱਤਾ ਹੀ ਨਹੀਂਗਾ।
ਹੂੰ ਹੂੰ ਹੂੰ
ਤੇ ਉੱਥੇ ਤੇ ਲੜੀ ਜਾਂਦੀ ਹੈ, ਕੇਜਰੀਵਾਲ ਨਾਲ ਇਕੱਠੇ ਲੜ ਕੇ ਲੜੀ ਜਾਂਦੇ ਹੈ, ਦਿੱਲੀ 'ਚ ਤੇ ਡਰਾਮਾ ਕਰੀਆਂ ਲੋਕਾਂ ਨੂੰ ਸਾਰਾ ਪਤਾ। ਤੇ ਜਿਹੜੇ ਬਾਦਲ ਦਲ ਦੇ ਹੈ ਉਹ ਕਹਿੰਦੇ ਪੰਥ ਦੀ ਪਾਰਟੀ ਹੈ, ਤੇ ਉਹਨਾਂ ਨੇ ਹੁਣ ਅੰਮ੍ਰਿਤਪਾਲ ਦੇ ਵਲਟੋਹਾ ਠੱਲਤਾ, ਉਹ ਤੁਹਾਨੂੰ ਪਤਾ ਹੀ ਲੱਗ ਗਿਆ।
ਹੂੰ
ਤੇ ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਨ ਵਾਲਿਆਂ ਤੇ ਉਹ ਭੱਜੇ ਫਿਰਦੇ ਆ, ਤੇ ਉਹਨਾਂ ਨੇ ਮੈਨੂੰ ਸੱਤ ਨੌ ਮਹੀਨੇ ਜੇਲ੍ਹ ਦੇ ਵਿੱਚ ਬੰਦ ਰੱਖਿਆ।
ਹੈ ਲੱਕੜਾਂ ਚੋਰੀ ਦੇ ਪਰਚੇ 'ਚ ਦੇਸ਼ ਧਰੋਹੀ ਦੇ ਮੈਨੂੰ ਰੱਖਿਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸੰਬੰਧ 'ਚ ਲੋਕਾਂ ਨੂੰ ਇਹ ਵੀ ਪਤਾ ਹੈ ਬੀਬਾ ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਬਾਦਲ ਜਦੋਂ ਤਿੰਨ ਕਾਲੇ ਕਾਨੂੰਨ ਲਾਗੂ ਕੀਤੇ ਸੀ, ਜਿਹੜੇ ਅਸੀਂ ਮੰਗੇ ਨਹੀਂ ਸੀ, ਅਸੀਂ ਮੰਗਿਆ ਸੀ ਡਾਕਟਰ ਸਵਾਮੀਨਾਥਨ ਕਮਿਸ਼ਨ, ਉਹਦੇ 'ਚ ਹਰਸਿਮਰਤ ਕਹਿੰਦੀ ਸੀ ਕਿ ਮੋਦੀ ਸਾਹਿਬ ਤਾਂ ਬਹੁਤ ਅੱਛੇ ਹੈ ਤੇ ਕਾਂਗਰਸ ਇਹ ਕਿਸਾਨਾਂ ਨੂੰ ਕੁਝ ਪਤਾ ਹੀ ਨਹੀਂ ਤੇ ਐਵੇਂ ਰੌਲਾ ਪਾਈ ਜਾਂਦੇ ਆ। ਸੁਖਬੀਰ ਵੀ ਕਹਿੰਦੇ ਸੀਗੇ, ਤੇ ਜਦੋਂ ਕਿਸਾਨਾਂ ਦਾ ਦਬਾਅ ਪੈ ਗਿਆ, ਗਿਰਗਟ ਵਾਂਗ ਰੰਗ ਬਦਲ ਗਏ ਆ। ਤੇ ਇਹ ਸਾਰਾ ਕੁਛ ਲੋਕਾਂ ਦਾ ਉਹਨਾਂ ਨੂੰ ਹੀ ਪਤਾ ਤੇ ਲੋਕਾਂ ਨੂੰ ਇਹ ਵੀ ਪਤਾ ਜਿਹੜੇ ਬਾਨਵੇਂ ਐਮ ਐਲ ਏ ਬਣਾਏ ਸੀ ਤੇ ਉਹਨਾਂ ਨੇ ਬੰਦੀ ਸਿੰਘਾਂ ਨੂੰ ਛੱਡਿਆ ਹੀ ਨਹੀਂਗਾ, ਤੇ ਸਾਡੇ ਨਾ ਬੀਬੀਆਂ ਨੂੰ ਪੈਨਸ਼ਨ ਦਿੱਤੀ ਹੈ, ਨਾ ਕਿਸਾਨਾਂ ਦੀ ਗੱਲ ਕੀਤੀ ਹੈ, ਤੇ ਫਿਰ ਆਮ ਆਦਮੀ ਪਾਰਟੀ ਤੋਂ ਉਹਨਾਂ ਦਾ ਮੋਹ ਚੁੱਕਿਆ। ਤੇ ਰਹਿ ਕੌਣ ਗਏ ਆ? ਹੈਂ, ਦਲ ਬਦਲੂਆਂ ਦਾ ਸਾਰਾ ਇੱਕ ਗਰੋਹ ਬਣ ਗਿਆ ਸਾਰਾ। ਤੇ ਲੋਕੀ ਕਹਿੰਦੇ ਵੀ ਜਿਹੜਾ ਦਲ ਬਦਲੂਆਂ ਦਾ ਗਰੋਹ ਹੈ, ਜਿਹੜੇ ਦਿੱਲੀ ਦੇ ਯਾਰ, ਕੇਜਰੀਵਾਲ ਵੀ ਦਿੱਲੀ ਦਾ ਯਾਰ ਹੈ, ਬਾਦਲ ਸਾਹਿਬ ਕੇ ਵੀ ਦਿੱਲੀ ਦੇ ਯਾਰ ਹੈ, ਤੇ ਫਿਰ ਕਾਂਗਰਸ ਵੀ ਦਿੱਲੀ ਦੇ ਯਾਰ ਹੈ। ਲੜਾਈ ਦਿੱਲੀ ਤੇ ਪੰਜਾਬ ਦੀ ਹੈ। ਇਸ ਕਰਕੇ ਉਹਨਾਂ ਨੂੰ ਸੇਧ ਆਉਂਦੀ ਹੈ ਦਿੱਲੀ ਦੇ ਹੁਕਮਰਾਨ ਤੋਂ, ਚੌੜੀ ਹਿੱਕ ਕਰਕੇ ਕਹਿੰਦੇ ਵੀ ਸਾਡੇ ਕੋਲ ਰਾਜ ਹੈ, ਹੈਂ। ਤੇ ਫਿਰ ਤੇ ਅਸੀਂ ਕਹਿੰਦੇ ਹਾਂ ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਹੈ ਤੇ ਪੰਜਾਬ ਦੇ ਲੋਕ ਆ, ਸੰਗਤ ਆ ਸਾਡੇ ਕੋਲੇ। ਹੁਣ ਸੰਗਤ ਦਾ ਤੇ ਦਿੱਲੀ ਦਾ ਮੁਕਾਬਲਾ ਹੋ ਰਿਹਾ, ਸੰਗਤ ਹਮੇਸ਼ਾ ਜਿੱਤਦੀ ਹੈ। ਤੇ ਮੈਂ ਅਪੀਲ ਵੀ ਕਰੂੰਗਾ ਕਿ ਭਾਈ ਆਪਾਂ ਹੁਣ ਕਹਿੰਦੇ ਆ ਧਰਨੇ ਮੁਜ਼ਾਹਰਿਆਂ 'ਚ, ਕਦੇ ਧਰਨੇ ਲਾਉਣੇ ਆ, ਕਦੇ ਮੁਜ਼ਾਹਰੇ ਕਰਦੇ ਆ, ਕਦੇ ਸੜਕਾਂ ਬੰਦ ਜਾਮ ਕਰਦੇ ਆ, ਕਦੇ ਭੁੱਖ ਹੜਤਾਲਾਂ ਕਰਦੇ ਆ। ਹੁਣ ਨਾ ਤਾਂ ਭੁੱਖ ਹੜਤਾਲ ਕਰਨ ਦੀ ਲੋੜ ਹੈ, ਨਾ ਧਰਨਾ ਲਾਉਣ ਦੀ ਲੋੜ ਹੈ, ਨਾ ਮੁਜ਼ਾਹਰਾ ਲਾਉਣ ਦੀ। ਹੁਣ ਤਾਂ ਬਟਨ ਨੱਪਣ ਦੀ ਲੋੜ ਹੈ। ਹੁਣ ਬਟਨ ਨੱਪ ਦਿਓ ਪਿੰਡਾਂ ਵਿੱਚ, ਜਿਵੇਂ ਟਰਾਲੀਆਂ ਲੈ ਕੇ ਬਾਰਡਰਾਂ 'ਤੇ ਗਏ ਸੀ, ਹੁਣ ਟਰਾਲੀਆਂ ਕੱਢ ਕੇ ਪਿੰਡਾਂ 'ਚ ਲੈ ਕੇ ਟਰਾਲੀਆਂ ਭਰ ਕੇ ਵੋਟਾਂ ਦੀਆਂ ਪਾ ਦਿਓ। ਹੈਂ, ਟ੍ਰੈਫਿਕ ਜਾਮ ਕਰ ਦਿਓ। ਜੇ ਆਪਾਂ ਟ੍ਰੈਫਿਕ ਨਹੀਂ ਜਾਮ ਕਰਦੇ, ਕਹਿੰਦੇ ਟੋਲ ਟੈਕਸ ਜਾਮ ਕਰਤਾ ਤੁਸੀਂ, ਇਹ ਜਿਹੜੀਆਂ ਮਸ਼ੀਨਾਂ ਆਪਣੀਆਂ ਵੋਟਾਂ ਇਹ ਜਾਮ ਕਰਦੇ, ਵੋਟਾਂ ਪਾ ਪਾ ਕੇ, ਵੋਟਾਂ ਪਾ ਕੇ ਹੁਣ ਮਸ਼ੀਨਾਂ ਜਾਮ ਕਰੋ, ਠੀਕ ਹੈ ਨਾ? ਤੇ ਫਿਰ ਹੁਣ ਮੌਕਾ ਹੈ, ਜੇ ਤੁਸੀਂ ਨਾ ਜਾਮ ਕਰੀਆ, ਇਹ ਪਾਵਰ ਤੁਹਾਡੇ ਕੋਲ ਚੱਲ ਕੇ ਆ ਗਈ ਦਿੱਲੀ ਤੋਂ। ਇਹ ਪਾਵਰ ਦਿੱਲੀ ਤੋਂ ਚੱਲ ਕੇ ਇਹ ਸਾਡੀਆਂ ਬੀਬੀਆਂ, ਧੀਆਂ, ਭੈਣਾਂ, ਮਾਵਾਂ, ਕਿਸਾਨਾਂ ਦੇ ਘਰਾਂ 'ਚ ਆ ਗਈ, ਚੁੱਲ੍ਹਿਆਂ 'ਤੇ। ਇਹ ਪਾਵਰ ਦਿੱਲੀ ਨਹੀਂ ਹੈਗੀ, ਨਾ ਮੇਰੇ ਕੋਲੇ ਪਾਵਰ ਆ, ਨਾ ਕਿਸੇ ਮੁੱਖ ਮੰਤਰੀ ਕੋਲੇ ਹੈ। ਇਹ ਪਾਵਰ ਕਿੰਨੇ ਚਿਰ ਰਹਿਣੀ ਹੈ? ਇੱਕ ਜੂਨ ਸ਼ਾਮ ਦੇ ਪੰਜ ਵਜੇ ਤੱਕ। ਹੁਣ ਭਾਵੇਂ ਉਮੀਦਵਾਰ ਚੋਰ ਚੁਣ ਲਓ, ਸਾਧ ਚੁਣ ਲਓ, ਮਾਨਸਰ ਤੋਂ ਪੰਜਾਬ ਦਾ ਵਾਸੀ ਸੁਣ ਲਓ, ਦਰਬਾਰ ਸਾਹਿਬ ਢਾਉਣ ਵਾਲਾ ਚੁਣ ਲਓ, ਢੋਣ ਵਾਲਾ ਚੁਣ ਲਓ, ਗਲਾਂ 'ਚ ਟਾਇਰ ਪਾਉਣ ਵਾਲਾ ਚੁਣ ਲਓ, ਪਾਉਣ ਵਾਲਾ ਚੁਣ ਲਓ, ਤੇ ਰਵਿਦਾਸ ਦਾ ਘਰ ਢਾਉਣ ਵਾਲਾ ਚੁਣ ਲਓ, ਬਾਬਰੀ ਮਸਜਿਦ ਢਾਉਣ ਵਾਲਾ ਚੁਣ ਲਓ, ਢਵਾਉਣ ਵਾਲਾ ਚੁਣ ਲਓ, ਤੇ ਗਿਰਜਾ ਘਰਾਂ 'ਤੇ ਹਮਲੇ ਕਰਨ ਵਾਲਾ ਚੁਣ ਲਓ, ਕਿਸਾਨਾਂ ਨੂੰ ਮਾਰਨ ਵਾਲਾ ਚੁਣ ਲਓ, ਪੰਜਾਬ ਦੇ ਪਾਣੀ ਖੋਹਣ ਵਾਲਾ ਚੁਣ ਲਓ, ਤੇ ਪੰਜਾਬ ਦੇ ਸੋਮੇ ਲੁੱਟਣ ਵਾਲਾ ਚੁਣ ਲਓ, ਜਿਹੜਾ ਮਰਜ਼ੀ ਚੁਣ ਲਓ। ਕਿਉਂਕਿ ਹੁਣ ਤੁਸੀਂ ਸਾਡੇ ਜੱਜ ਵੀ ਹੋ ਤੇ ਵਕੀਲ ਵੀ। ਜੱਜ ਇਸ ਕਰਕੇ ਹੋ ਫੈਸਲਾ ਤੁਸੀਂ ਕਰਨਾ, ਵਕੀਲ ਤੁਸੀਂ ਇਸ ਕਰਕੇ ਹੋ ਕਿ ਮੈਂ ਪੱਖ ਰੱਖਿਆ। ਇਹ ਚਰਚਾ ਖੁੰਡ ਤੇ ਹੋਣੀ ਆ, ਗਲੀ 'ਚ ਹੋਣੀ ਆ, ਮੁਹੱਲੇ 'ਚ ਹੋਣੀ ਆ, ਫੇਰ ਕੇਸ ਝਗੜਾ। ਇਹ ਪਹਿਲੀ ਵਾਰੀ ਆ ਇੱਕ ਬੰਦੇ ਕੋਲੇ ਦੋ ਪਾਵਰਾਂ ਕਦੇ ਨਹੀਂ ਆਈਆਂ। ਜੱਜ ਕੋਲੇ ਪਾਵਰ ਰਹਿੰਦੀ ਇਕੱਲੀ ਜੱਜ ਦੀ ਤੇ ਵਕੀਲ ਕੋਲੇ ਰਹਿੰਦੀ ਹੈ ਵਕੀਲ ਦੀ। ਆ ਸੰਗਤ ਆ ਤੁਹਾਡੇ ਕੋਲੇ, ਜੱਜ ਵਾਲੀ ਪਾਵਰ ਵੀ ਤੁਹਾਡੇ ਕੋਲੇ ਆ ਤੇ ਵਕੀਲ ਵਾਲੀ ਵੀ ਪਾਵਰ ਹੈ। ਹੁਣ ਤੁਸੀਂ
ਪ੍ਰਧਾਨ ਜੀ, ਤੁਸੀਂ ਦਲ ਬਦਲੂਆਂ ਦੀ ਗੱਲ ਕਰ ਰਹੇ ਹੋ। ਜਿਹੜਾ ਕੈਂਡੀਡੇਟ ਤੁਸੀਂ ਲੋਕ ਸਭਾ ਦਾ ਇੱਥੇ ਖੜਾ ਕੀਤਾ, ਉਹ ਵੀ ਅਕਾਲੀ ਦਲ ਦਾ ਪਹਿਲਾਂ ਸੀ, ਉਹ ਵੀ ਦਲ ਬਦਲ ਕੇ ਹੀ ਆਏ ਨੇ।
ਦਲ ਨਹੀਂ ਬਦਲਿਆ, ਉਹ ਕਿਹੜਾ ਐਮ ਐਲ ਏ ਸੀ ਇਹਦਾ? ਉਹ ਕਿਹੜਾ ਉਹ ਕਿਹੜਾ ਦਲ ਬਦਲੂ ਐਮ ਐਲ ਏ ਸੀ? ਉਹ ਕਿਹੜਾ ਇਹਦਾ ਕੋਈ ਹੈਗਾ ਸੀ, ਕੋਈ ਮੀਤ ਪ੍ਰਧਾਨ ਸੀ, ਕੋਈ ਜਨਰਲ ਸੀ? ਉਹ ਤਾਂ ਇੱਕ ਵਰਕਰ ਸੀ। ਤੁਸੀਂ ਵੀ ਆ ਸਕਦੇ ਹੋ, ਹੁਣ ਤੁਸੀਂ ਵਰਕਰ ਹੋ ਸਕਦੇ ਹੋ, ਤੁਸੀਂ ਵੀ ਆ ਸਕਦੇ ਹੋ ਨਾਲ ਚ। ਮੈਂ ਵਰਕਰ ਹਾਂ, ਉਹ ਵਰਕਰ ਸੀ। ਵਰਕਰ ਜਿਹੜਾ ਹੁੰਦਾ ਹੈ ਉਹਨੂੰ ਉਹ ਸਦਾ ਵਾਈਬ੍ਰੇਸ਼ਨ ਕਰਦੇ ਰਹਿੰਦੇ ਆ। ਹੁਣ ਬਾਨਵੇਂ ਐਮ ਐਲ ਏ ਕਿਹੜੇ? ਹੁਣ ਬਾਨਵੇਂ ਐਮ ਐਲ ਏ ਇਹਨਾਂ ਦੀਆਂ ਕਿਹੜਾ? ਕੇਜਰੀਵਾਲ ਨੂੰ ਨਾ ਰੋਡ ਪਾਲਿਸੀ ਦਾ ਪਤਾ, ਨਾ ਫੋਰਨ ਪਾਲਿਸੀ ਦਾ ਪਤਾ, ਨਾ ਇਕਨੋਮਿਕ ਪਾਲਿਸੀ ਦਾ ਪਤਾ, ਨਾ ਬੀਬੀਆਂ ਦੀ ਪਾਲਿਸੀ ਦਾ ਪਤਾ, ਨਾ ਆਪਣੇ ਆਪਣੇ ਪਾਣੀਆਂ ਦੀ ਪਾਲਿਸੀ ਦਾ ਪਤਾ, ਉਹਨੂੰ ਕੋਈ ਪਾਲਿਸੀ ਦਾ ਪਤਾ ਨਹੀਂ। ਇਹ ਜਿਹੜੇ ਬਾਨਵੇਂ ਮੈਂਬਰ ਬਣਾਏ ਆ, ਉਹਨਾਂ ਨੇ ਇੱਧਰ ਉੱਧਰ ਬਦਲ ਕੇ ਹੀ ਵੋਟਾਂ ਪਾਈਆਂ ਨਾ। ਇਸ ਕਰਕੇ ਜਿਹੜੀ ਸੰਗਤ ਹੁੰਦੀ ਆ ਵੋਟ ਪਾਉਣੇ, ਉਹ ਤਾਂ ਵਾਈਬ੍ਰੇਸ਼ਨ ਕਰਦਾ ਰਹਿੰਦਾ, ਪਰ ਲੀਡਰ ਨਹੀਂ ਕਰਦੇ।
ਲੁਧਿਆਣਾ ਲੋਕ ਸਭਾ ਦੇ ਲੋਕਾਂ ਨੂੰ, ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਅਪੀਲ ਕਰੋਗੇ ਤੁਸੀਂ ਪਰਖਿਆ ਹੋਏ ਵਾਰੀ ਵਾਰੀ ਨਾ ਪਰਖੋ ਤੇ ਕਪੂਰੀ ਸਾਹਿਬ ਜਿੱਤ ਕੇ ਪਾਰਲੀਮੈਂਟ ਵਿੱਚ ਜਾਣਗੇ, ਉਹ ਕਿਸਾਨਾਂ ਦੀ ਵੀ ਗੱਲ ਕਰਨਗੇ, ਮਜ਼ਦੂਰਾਂ ਦੀ ਵੀ ਗੱਲ ਕਰਨਗੇ, ਆਹ ਤੁਹਾਡੇ ਸੋਸ਼ਲ ਮੀਡੀਆ ਦੀ ਪੂਰੀ ਗੱਲ ਕਰਨਗੇ। ਹੈਂ, ਸੰਵਿਧਾਨ ਦੀ ਧਾਰਾ ਚੌਦਾਂ ਉੱਨੀ ਇੱਕੀ ਦੇ ਮੁਤਾਬਕ ਤੁਹਾਡਾ ਜਦੋਂ ਮਰਜ਼ੀ ਰੀਚ ਕਢਾ ਦਿੰਦੇ ਆ, ਜਦੋਂ ਤੁਹਾਡੇ ਪਾਬੰਦੀ ਲੱਗਦੇ ਆ, ਜਦੋਂ ਤੁਹਾਡਾ ਪੇਜ ਬੰਦ ਕਰ ਦਿੰਦੇ ਆ, ਜਦੋਂ ਮਰਜ਼ੀ YouTube ਬੰਦ ਕਰਦੇ। ਕਰਨੀ ਅਸੀਂ ਕਰਨੀ, ਹੋਰ ਕਿਸੇ ਨੇ ਗੱਲ ਕਰਨੀ ਨਹੀਂ ਹੈ। ਇਹ ਪਾਰਲੀਮੈਂਟ 'ਚ ਕਰਾਂਗੇ, ਬਾਰਡਰ ਖੋਲ੍ਹਣ ਦੀਆਂ ਗੱਲਾਂ ਕਰਾਂਗੇ, ਅਸੀਂ ਬੰਦੀ ਸਿੰਘਾਂ ਦੀਆਂ ਗੱਲਾਂ ਕਰਾਂਗੇ, ਇੰਡਸਟਰੀ ਜਿਹੜੀ ਹਿਜਰਤ ਕਰ ਗਈ ਉਹਨਾਂ ਦੀ ਕਰਾਂਗੇ, ਨਸ਼ੇ ਦੀ ਗੱਲ ਕਰਾਂਗੇ। ਜਿਹੜਾ ਇਹ ਸਾਰਾ ਕੁਛ ਅਸੀਂ ਪੰਜਾਬ ਦੀਆਂ ਸਾਰੀਆਂ ਗੱਲਾਂ ਕਰਾਂਗੇ, ਹਰੇਕ ਵਰਗ ਦੀ ਗੱਲ ਕਰਾਂਗੇ, ਬਾਰਡਰ ਖੋਲ੍ਹਣ ਦੀਆਂ ਗੱਲਾਂ ਕਰਾਂਗੇ। ਇਹ ਜਿਹੜੇ ਸਾਡੇ ਸਾਰੇ ਕੈਂਡੀਡੇਟ ਆ, ਇਹ ਸਾਰੀਆਂ ਗੱਲਾਂ ਕਰਨਗੇ ਤੇ ਪੰਜਾਬ ਨੂੰ ਇਮਾਨਦਾਰ ਲਿਆਉਣ ਲਈ ਤੇ ਦਿੱਲੀ ਦੇ ਯਾਰਾਂ ਤੋਂ ਖਹਿੜਾ ਛਡਾਉਣ ਦੀ ਗੱਲ ਕਰਨਗੇ।